ਮੈਚ ਤਰਨਮ ਸਿੰਘ ਪੰਨੂ ਕਸਾਰ ਮidur ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਤੋਂ ਕਸਾਰ ਮidur ਮੋਰਚੇ ਵੱਲ ਸਦਾਤਾ ਗਿਆ 23 ਤੇ 24 ਮਾਰਚ ਨੂੰ ਪੰਜਾਬ ਤੇ ਦੇਸ਼ ਭਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਜੇ ਡੀ ਵਾਂਸ ਦੇ ਪਰਲੇ ਫੂਕੇ ਰੋਸ ਮਜਾਰੇ ਕੀਤੇ ਜਾਣ ਇਹ ਸੱਦੇ ਨੂੰ ਕਾਮਯਾਬ ਕਰਨ ਲਈ ਕਸਾਰ ਮidur ਸੰਘਰਸ਼ ਕਮੇਟੀ ਪੰਜਾਬ ਵੱਲੋਂ 18 ਜਿਲ੍ਹਾ ਅੰਮ੍ਰਿਤਸਰ ਸੈਂਕੜੇ ਥਾਵਾ ਉੱਤੇ ਜੋਨ ਪਧਰੀ ਬਲਾਕ ਪਧਰੀ ਵੱਡੇ ਪਧਰ ਤੇ ਜਿਹੜੇ ਆ ਕਿਸਾਨ ਮਜ਼ਦੂਰ ਬੀਬੀਆਂ ਜਿਹੜੇ ਆ ਉਹ ਇਕੱਠੇ ਹੋ ਕੇ ਛੜਕਾਂ ਜਾਮ ਕਰਕੇ ਪ੍ਰਧਾਨ ਮੰਤਰੀ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਜੇਡੀ ਮਾਂਸ ਦੇ ਪੁਤਲੇ ਫੋਕੇ ਰਸਮਜਾਰੀ ਕਰਨਗੇ ਸਭ ਤਿਆਰੀਆਂ ਮੁਕੰਮਲ ਕਰ ਲਈਆਂ ਇਹ ਪੁਤਲੇ ਜਿਹੜੇ ਫੂਕੇ ਜਾ ਰਹੇ ਆ ਪੰਜਾਬ ਤੇ ਦੇਸ਼ ਭਰ ਇਹ ਬਹੁਤ ਹੀ ਮਹੱਤਵਪੂਰਨ ਮੁੱਦਾ ਬਹੁਤ ਹੀ ਗੰਭੀਰਤਾ ਵਾਲਾ ਮੁੱਦਾ ਹੈ ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਛੋਟੇ ਸੰਤ ਕਾਰਾਂ ਰੇੜੀ ਫੜੀ ਵਾਲਿਆਂ ਹਰ ਇੱਕ ਦੇ ਉੱਤੇ ਜਿਹੜਾ ਵਾ ਹਰ ਇੱਕ ਦਾ ਕਿਤਾ ਤਬਾਹ ਕਰਨ ਦਾ ਇਹ ਮਰਸੂਬਾ ਦੇਸ਼ ਦੀ ਕੇਂਦਰ ਸਰਕਾਰ ਵੱਲੋਂ ਬਣਾਇਆ ਗਿਆ ਭਾਜਪਾ ਦੀ ਸਰਕਾਰ ਵੱਲੋਂ ਬਣਾਇਆ ਗਿਆ ਤੇ ਜਿਸ ਤਰ੍ਹਾਂ ਇਹਨਾਂ ਨੇ ਅਮਰੀਕੀ ਸਾਮਰਾਜ ਅੱਗੇ ਰਾਸ਼ਟਰਪਤੀ ਟਰੰਪ ਅੱਗੇ ਤੇ ਕਾਰਪੋਰੇਟ ਲੌਬੀ ਲਾ ਕਾਰਪੋਰੇਟ ਲੌਬੀ ਅੱਗੇ ਗੁੱਡ ਟੇਕ ਹੀ ਹੌਨ ਕੇਂਦਰ ਸਰਕਾਰ ਨੇ ਉਹਦੀ ਮੂੰਹ ਬੋਲਦੀ ਤਸਵੀਰ ਹੈ ਜੇ ਥੋੜਾ ਜਿਹਾ ਜਿਵੇਂ ਆਪਾਂ ਬਰੀਕੀ ਨਾਲ ਵੇਖ ਲਈਏ ਤੇ ਜਦੋਂ ਅਮਰੀਕੀ ਰਾਸ਼ਟਰਪਤੀ ਸੌਂ ਚੁੱਕਦਾ 20 ਜਨਵਰੀ ਨੂੰ ਉਦੋਂ ਵੀ ਉਹ ਭਾਰਤੀ ਦੇਸ਼ਮંત્રી ਵਿਜੇ ਜੈਸ਼ੰਕਰ ਦੀ ਜਿਹੜਾ ਉਥੇ ਹੀ ਆਪਣਾ ਹੀਣਤਾ ਕਰਦਾ ਮਾੜਾ ਨਹੀਂ ਕਰਦਾ ਉਸ ਤੋਂ ਬਾਅਦ 12 ਪਰਿਲੇ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਜਾਂਦਾ ਵਾ ਤੇ ਪ੍ਰੈਸ ਕਾਨਫਰੈਂਸ ਦੇ ਸਾਹਮਣੇ ਦੁਨੀਆ ਭਰ ਦੀ ਪ੍ਰੈਸ ਦੇ ਸਾਹਮਣੇ ਅਮਰੀਕੀ ਰਾਟਪਤੀ ਧਮਕੀ ਦਿੰਦਾ ਕਿ ਜੇਕਰ ਭਾਰਤ ਬਾਜ਼ ਨਾ ਆਇਆ ਉਸ ਨੇ ਅਮਰੀਕੀ ਵਸਤਾ ਤੇ ਜਿਹੜਾ ਟੈਕਸ ਨਾਟਾ ਹੈ ਜਿਹੜੀਆਂ ਦੁੱਧਤ ਬਾੜੀਆਂ ਵਾਂ ਆਪਣੀਆਂ ਡੇਰੀ ਵਾਲੀਆਂ ਵਾਂ ਜਾਂ ਖੇਤੀ ਵਾਲੀਆਂ ਵਾਂ ਜਾਂ ਬਾਕੀ ਹੋ ਰਿਹਾ ਤੇ ਅਸੀਂ ਡਬਲ ਟੈਰਫ ਲਾਵਾਂਗੇ ਉਸ ਦਾ ਵੀ ਪ੍ਰਧਾਨ ਮੰਤਰੀ ਨਰਿੰਦਰ ਨਰਿੰਦਰ ਮੋਦੀ ਵਾਲਾ ਮੌਕੇ ਤੇ ਕੋਈ ਜਵਾਬ ਨਹੀਂ ਦਿੱਤਾ ਗਿਆ ਕੋਈ ਕੰਡੈਮਨੇਸ਼ਨ ਨਹੀਂ ਕੀਤੀ ਗਈ ਉਸ ਤੋਂ ਬਾਅਦ ਪੀਯੂ ਐਸਕਵੇਲ ਵਣਜ ਮੰਤਰੀ ਜਿਹੜਾ ਭਾਰਦਾ ਉਹ ਜਾ ਕੇ ਉੱਥੇ ਇੱਕ ਹਫ਼ਤੇ ਤੱਕ ਅਮਰੀਕਾ ਠਹਿਰਦਾ ਤੋ ਉੱਥੇ ਉੱਥੇ ਸਾਰੀ ਗੱਲਬਾਤ ਕਰਕੇ ਦੁਹਲੇ ਵਪਾਰ ਦੇ ਉੱਤੇ ਕਰਮੁਕਤ ਵਪਾਰ ਦੇ ਉੱਤੇ ਸਾਰੀ ਗੱਲਬਾਤ ਕਰਕੇ ਤੇ ਇੱਕ ਬਿਆਨ ਜਾਰੀ ਕਰਦਾ ਕਿ ਅਮਰੀਕਾ ਅਕਤੂਬਰ ਤੱਕ ਜੋ ਅਮਰੀਕਾ ਨਾਲ ਕਰਮੁਕਤ ਵਪਾਰ ਸਮਝੌਤਾ ਹੋਣ ਜਾ ਰਿਹਾ ਇਸ ਦਾ ਕਿਸਾਨਾਂ ਮਜ਼ਦੂਰਾਂ ਉਤਪਾਦਕਾਂ ਡੇਰੀ ਉਤਪਾਦਕਾਂ ਦੇ ਬਾਕੀ ਜਿੰਨੇ ਵੀ ਆ ਦੇਸ਼ ਦੇ ਤਪਾਦਕ ਆ ਉਹਨਾਂ ਨੂੰ ਬਹੁਤ ਲਾਭ ਹੋਣ ਵਾਲਾ ਉਹਨਾਂ ਵਾਸਤੇ ਇੱਕ ਜੂਬਾ ਆ ਪਰਣਾ ਵਾਲਾ ਜਿਹੜਾ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਹੀ ਜਿਹੜਾ ਵਾ ਗੰਭੀਰ ਵਿਚਾਰ ਚਰਚਾ ਦਾ ਵਿਸ਼ਾ ਮੰਗਦਾ ਪੀਪਲ ਦੇਸ਼ ਦਾ ਵਣਜੀ ਮੰਤਰੀ ਇਹ ਬਿਆਨ ਕੀ ਦੇ ਰਿਹਾ ਕਿਸ ਤਰੀਕੇ ਨਾਲ ਲੋਕਾਂ ਦੇ जख्मਾਂ ਤੇ ਲੂਣ ਛੜਕ ਰਿਹਾ ਦੂਸਰੇ ਪਾਸੇ ਉਸ ਤੋਂ ਬਾਅਦ ਕੀ ਹੁੰਦਾ ਉਨਾਂ ਦਾ ਇੱਕ ਵਪਾਰ ਮੰਡਲ ਜਿਹੜਾ ਵਣਜ ਸੈਕਟਰੀ ਆ ਅਮਰੀਕਾ ਦਾ ਉਹ ਆਣ ਕੇ ਇੱਥੇ ਬੈੰਦਾ ਉਹ ਇੱਥੇ ਹਫ਼ਤੇ ਤੱਕ ਰਹਿੰਦਾ ਫੇਰ ਗੱਲਬਾਤ ਚੱਲੀ ਜਾਂਦੀ ਹੈ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਐਲਨ ਮਸਕ ਨਾਲ ਗੱਲ ਕਰਦਾ ਫੋਨ ਤੇ 18 April ਨੂੰ ਤੇ ਉਹ ਕਹਿੰਦਾ ਵੀ ਮੈਂ ਵੱਡਾ ਵੱਡਾ ਵੱਡ ਭਾਗਾ ਵਾ ਮੇਰੀ ਐਲਨ ਮਸਕ ਨਾਲ ਗੱਲ ਹੋਈ ਹੈ ਐਲਨ ਮਸਕ ਕਹਿੰਦਾ ਵਾ ਉਹਦੇ ਜਵਾਬ ਵਿੱਚ ਵੀ ਮੈਂ ਇਸ ਸਾਲ ਦੇ ਖੀਰ ਵਿੱਚ ਭਾਰਤ ਆ ਰਿਹਾ ਹਾਂ ਉਸ ਤੋਂ ਬਾਅਦ ਅੱਗੇ ਕੀ ਕਹਾਣੀ ਵਾਪਰਦੀ ਹੈ ਉਸ ਤੋਂ ਬਾਅਦ ਅ ਉਸ ਤੋਂ ਬਾਅਦ ਅਮਰੀਕੀ ਉਪ ਰਾਸ਼ਟਰਪਤੀ ਜੇ ਜੇਡੀ ਵਾਂਸ ਉਹ ਭਾਰਤ ਦੇ ਵਿੱਚ 21 ਤੋਂ 24 April ਤੱਕ ਆਇਆ ਹੋਇਆ ਉਹ ਇਸੇ ਕੰਮ ਦੇ ਸਾਰੇ ਇਸੇ ਦਵੱਲੇ ਵਪਾਰ ਦੇ ਉੱਤੇ ਜਿਹੜਾ ਕਰ ਮੁਖਤਿਆ ਉੱਤੇ ਗੱਲਬਾਤ ਉਹ ਕਰਨ ਨੂੰ ਤਿਆਰ ਹੈ ਤੇ ਇੱਕ ਵਫਦ ਜਿਹੜਾ ਇਸੇ ਟਾਈਮ ਅਮਰੀਕਾ ਦੇ ਵਿੱਚ ਗਿਆ ਹੋਇਆ ਭਾਰਤ ਦਾ ਭਾਰਤ ਦਾ ਵਣਜ ਮੰਤਰਾਲੇ ਦਾ ਇੱਕ ਵਫਦ ਉਸ ਚ ਪਧਰੀ ਵਫਦ ਉੱਥੇ ਗਿਆ ਹੋਇਆ ਇਸ ਕਰਕੇ ਲਗਾਤਾਰ ਜਿਹੜੀ ਆ ਇਹ ਜਿਹੜੀ ਕਸਰਕ ਚੱਲ ਰਹੀ ਆ ਐਕਸਰਸਾਈਜ਼ ਚੱਲ ਰਹੀ ਆ ਇਹਨਾਂ ਨੇ ਅਕਤੂਬਰ ਤੱਕ ਇਹ ਸਾਰਾ ਜਿਹੜਾ ਸਮਝੌਤਾ ਸਿਰੇ ਚੜਾਉਣਾ ਇਹਦੇ ਨਾਲ ਤਾਂ ਹੋਣਾ ਕੀ ਆ ਕਿ ਜਦੋਂ ਅਮਰੀਕੀ ਵਸਤਾਂ ਜਿਹਨੀਆਂ ਬਹੁਤ ਆਦੇਜੋ ਪੈਦਾ ਹੁੰਦੀਆਂ ਜਿ ਤਰ੍ਹਾਂ ਗਾਹਾਂ ਸੋਇਆਬੀਨ ਕਣਕ ਚੌਲ ਤੇ ਤੇਲ ਬੀਜ ਸੇਬ ਕਰੋਟ ਤੇ ਆਪਣੀਆਂ ਦੁੱਧ ਵਾਲੀਆਂ ਜਿਹੜੀਆਂ ਵਸਤਾਂ ਵਾ ਡੇਰੀ ਵਾਲੀਆਂ ਜਿੰਨੀਆਂ ਵਸਤਾਂ ਵਾ ਪ੍ਰੋਡਕਟ ਉਹ ਸਾਰੇ ਬਹੁਤ ਆਦੇਜ ਦੇ ਵਿੱਚ ਉੱਥੇ ਪੈਦਾ ਹੁੰਦੇ ਆ ਉਹ ਉਹਨਾਂ ਦੇ ਜਦੋਂ ਇਥੋਂ ਟੈਕਸ ਭਰਦੇ ਵਿੱਚੋਂ ਟੈਕਸ ਢਾਉਣ ਦੀ ਗੱਲ ਆ ਰਹੀ ਹੈ ਘਟਾਏ ਜਾਣਗੇ ਤੇ ਇਥੋਂ ਵਾਲੇ ਤਪਾਦ ਸਾਰੇ ਮਰ ਜਾਣਗੇ ਖਤਮ ਹੋ ਜਾਣਗੇ ਬਰਬਾਦ ਹੋ ਜਾਣਗੇ ਉਹ ਆਪਣਾ ਕਿਤਾ ਉਹਨਾਂ ਦਾ ਤਬਾਹ ਹੋ ਜਾਊਗਾ ਇਹ ਵਾਪਰਨਾ ਇਸ ਕਰਕੇ ਹਿੰਦੁਸਤਾਨ ਦੇ ਸਾਰੇ ਜਿਹੜੇ ਭਾਈ ਲਾਲੋ ਆ ਜਿਹੜੇ ਕਿਤਾ ਜਿਹੜੇ ਇਹ ਕਿਤਾ ਕਰ ਰਹੇ ਆ ਕਰੋੜਾਂ ਲੋਕ ਜਿਹੜੇ ਬਹੁਤ ਵੱਡੀ ਤਦਾਦ ਦੇ ਵਿੱਚ ਆ ਉਹਨਾਂ ਉਹਨਾਂ ਦੇ ਉੱਤੇ ਬਹੁਤ ਵੱਡਾ ਬਾਰ ਕੇਂਦਰ ਸਰਕਾਰ ਕਰਨ ਜਾ ਰਹੀ ਹੈ ਇਸ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ 23 ਤਰੀਕ ਨੂੰ ਤੇ 24 23 April ਨੂੰ ਤੇ 24 April ਨੂੰ ਪੰਜਾਬ ਭਰ ਦੇ ਵਿੱਚ 18 ਜਿਲ੍ਹਿਆਂ ਦੇ ਅੰਦਰ ਸੈਂਕੜੇ ਥਾਵਾਂ ਤੇ ਵੱਡੇ ਕੱਟ ਕਰਕੇ ਛੜਕਾਂ ਜਾਮ ਕਰਕੇ ਪੁਤਲੇ ਫੂਕੇ ਜਾਣਗੇ ਉਹਦੀਆਂ ਤਿਆਰੀਆਂ ਸਭ ਮੁਕੰਮਲ ਕਰ ਲੈਂਦੀਆਂ ਵਾਂ ਤੇ ਯਾਰਾਂ ਕਿਸਾਨ ਵੀ ਜੂਰ ਬੀਬੀਆਂ ਇਹਦੇ ਸ਼ਾਮਲ ਹੋਣਗੇ ਸਾਰੇ ਪੰਜਾਬ ਤੇ ਦੇਸ਼ ਵਾਸੀਆਂ ਨੂੰ ਪੀ ਲਿਆ ਕਿ ਵੱਡੀ ਗਿੰਟੀ ਕਿ ਨਿਕਲੋ ਕਿਉਂਕਿ ਆਪਣੇ ਕਿੱਤੇ ਤੇ ਵਾਰਿਆ ਆਪਣਾ ਕਿੱਤਾ ਤਬਾਹ ਹੋ ਰਿਹਾ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਆ ਇਹ ਸਾਰੀ ਤਬਾਹੀ ਆ ਇਸ ਦੇ ਨਾਲ ਜਿਹੜੀ ਨਿੱਜੀਕਰਨ ਦੀ ਨੀਤੀ ਉਹ ਲਗਾਤਾਰ ਜਾਰੀ ਹੈ ਜਿੱਤਨਾ ਬਿਜਲੀ ਪ੍ਰਾਈਵੇਟ ਕਰਨੀ ਆ ਜਿੱਤਨਾ ਖਰੜਾ ਤੇ ਜਿਹੜਾ ਲਾਲੜੂ ਸਬ ਡਿਵੀਜ਼ਨਾਂਵਾਂ ਪਾਵਰ ਕਮੰਡੀਆਂ ਉਹਨਾਂ ਨੂੰ ਨਿੱਜੀਕਰਨ ਦੀ ਨਿੱਜੀ ਥਾਂ ਦਿੱਤਾ ਜਾ ਰਿਹਾ ਜਿੱਤਨਾ ਚੰਡੀਗੜ੍ਹ ਪਹਿਲਾਂ ਨਿੱਜੀ ਥਾਂ ਦਿੱਤਾ ਗਿਆ ਵਾ ਇਸ ਤਰ੍ਹਾਂ ਉਹ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਰੋਧ ਜਿਹੜਾ ਉਹ ਮੁਲਾਜ਼ਮ ਜਿੱਥੇ ਬੰਦੀਆਂ ਬਿਜਲੀ ਮੁਲਾਜ਼ਮ ਜਿੱਥੇ ਬੰਦੀਆਂ ਕਰ ਰਹੀਆਂ ਅਸੀਂ ਉਹਨਾਂ ਦੀ ਪੂਰੀ ਪੂਰੀ ਮੈਂਤ ਕਰਦੇ ਆ ਕੱਲੋਂ ਵੱਡਾ ਸੁਭਾ ਪਧਰੀ ਜਿਹੜਾ ਇਕੱਠ ਕਰ ਰਿਹਾ ਉਸ ਦੀ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਪੂਰੀ ਮੈਦਕੀ ਕੀਤੀ ਜਾਂਦੀ ਆ ਇਸ ਲਈ ਦੇਸ਼ਵਾਸੀਨ ਨੂੰ ਪੰਜਾਬਸੀਆਂ ਨੇ ਮਰੀ ਪੀ ਲਿਆ ਕਿ ਜਿਹੜੀਆਂ ਵੀ ਨੀਤੀਆਂ ਨਿੱਜੀ ਕਰਨ ਦੀਆਂ ਦਾਰੀ ਕਰਨ ਦੀਆਂ ਸੰਸਾਰੀ ਕਰਨ ਦੀਆਂ ਜਿਸ ਤਰੀਕੇ ਦੇ ਨਾਲ ਟਰੰਪ ਦੀਆਂ ਨੀਤੀਆਂ ਆ ਰਹੀਆਂ ਵਾਂ ਜਿਸ ਤਰ੍ਹਾਂ ਪਾਰ ਸਰਕਾਰ ਨੇ ਗੋਡੇ ਟੇਕੇ ਹੋਏ ਆ ਇਸ ਤਰੀਕੇ ਨਾਲੇ ਕੌਮੀ ਖੇਤੀ ਮੰਡੀ ਨੀਤੀ ਵਾਲੀ ਨੀਤੀ ਜਿਹੜੀ ਲਿਖਿਆ ਆ ਰਿਹਾ ਮੰਡੀਆਂ ਤੋੜ ਕੇ ਸਾਰਾ ਕੋ ਪ੍ਰਾਈਵੇਟਾਥਾਈ ਦੇਣ ਦਾ ਭਾਰਤ ਮਾਲਾ ਪ੍ਰੋਜੈਕਟ ਬਣ ਰਿਹਾ ਜਿਸ ਤਰੀਕੇ ਨਾਲ ਗੈਸ ਪਾਈਪ ਲਾਈਨਾਂ ਨਿਕਲ ਰਹੀਆਂ ਵਾਂ ਇਹ ਸਾਰਾ ਕੁਝ ਨੂ ਵੀਰ ਦੇ ਹੋਏ ਅੱਜ ਜੇ ਆਪਣਾ ਵਾਤਾਵਰਣ بچਾਉਣਾ ਆਪਣੀ ਜ਼ਮੀਨ ਬਚਾਉਣੀ ਆਪਣੀਆਂ ਨਸਲਾਂ ਆਪਣੀਆਂ ਫਸਲਾਂ ਬਚਾਉਣੀਆਂ ਵਾ ਜੇ ਆਪਣਾ ਆਪਣਾ ਵਿਰਸਾ ਆਪਣਾ ਸਭਿਆਚਾਰ بچਾਉਣਾ ਤੇ ਭਾਈ ਲੜਨ ਤੋਂ ਬਗੈਰ ਕੋਈ ਚਾਰਾ ਨਹੀਂ ਮੈਦਾਨ ਦੇ ਵਿੱਚ ਆਓ ਇਸ ਅਨਰ ਨੂੰ ਤੇਜ ਕਰੀਏ ਵੈਰੂ ਜੀ ਦਾ ਖਾਲਸਾ ਵੈਰੂ ਜੀ ਕੀ